ਇਸ ਵੇਲੇ ਦੀ ਸਭ ਤੋਂ ਮੰਦਭਾਗੀ ਖਬਰ ਅਜਨਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦਾ ਇੱਕ 37 ਸਾਲਾ ਨੌਜਵਾਨ ਭਗਵੰਤ ਸਿੰਘ, ਜੋ 3 ਸਾਲ ਪਹਿਲਾਂ ਆਸਟ੍ਰੇਲੀਆ ਦੇ ਮੈਲਬੌਰਨ ਸਿਟੀ ਵਿੱਚ ਗਿਆ ਸੀ। ਦੱਸ ਦਈਏ ਕਿ ਜਿੱਥੇ ਉਸ ਦੀ ਪਤਨੀ ਪਹਿਲਾਂ ਜਾ ਚੁੱਕੀ ਸੀ, ਉੱਥੇ ਰਹਿ ਰਹੀ ਸੀ ਤੇ ਉਸ ਕੋਲ ਉਹ ਚਲਾ ਗਿਆ, ਜਿੱਥੇ ਜਾ ਕੇ ਉਹ ਟਰੱਕ ਡਰਾਈਵਰ ਦਾ ਕੰਮ ਕਰਨ ਲੱਗਾ। ਅੱਜ ਜਦੋਂ ਟਰੱਕ ਲੈ ਕੇ ਉਹ ਸੜਕ ਤੇ ਜਾ ਰਿਹਾ ਸੀ ਤਾਂ ਉਸ ਦਾ ਟਰੱਕ ਅਚਾਨਕ ਬੇਕਾਬੂ ਹੋ ਕੇ ਇੱਕ ਦਰਖਤ ਨਾਲ ਟਕਰਾ ਗਿਆ, ਜਿਸ ਨਾਲ ਉਹ ਟਰੱਕ ਵਿੱਚ ਅੱਗ ਲੱਗਣ ਨਾਲ ਉਹ ਪੂਰੀ ਤਰ੍ਹਾਂ ਝੁਲਸ ਗਿਆ। ਜਦੋਂ ਇਸ ਸੰਬੰਧੀ ਖਬਰ ਪੂਰੇ ਪਿੰਡ ਵਿੱਚ ਤੇ ਪਰਿਵਾਰ ਨੂੰ ਪਹੁੰਚੀ ਤੇ ਪੂਰੇ ਪਿੰਡ ਵਿੱਚ ਸੋਗ ਦੀ ਲਹਿਰ ਦੌੜ ਗਈ। ਇਹ ਵੀ ਦੱਸ ਦਈਏ ਕਿ ਉੱਥੇ ਹੀ ਉਸਦੇ ਇੱਕ ਬੇਟੇ ਨੇ, ਉਸਦੇ ਘਰ ਬੇਟੇ ਨੇ ਜਨਮ ਲਿਆ, ਜਿਸ ਦੀਆਂ ਖੁਸ਼ੀਆਂ ਮਨਾਉਣ ਲਈ ਉਹਨਾਂ ਨੇ ਦਸੰਬਰ ਦੇ ਵਿੱਚ ਆਪਣੇ ਪਿੰਡ ਵਾਪਸ ਆਉਣਾ ਸੀ, ਪਰੰਤੂ ਉਹ ਖੁਸ਼ੀਆਂ ਮਨਾਉਣ ਦੀ ਥਾਂ ਤੇ ਅੱਜ ਉਸ ਘਰ ਦੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਸੋ ਪੂਰੇ ਪਿੰਡ ਦੇ ਵਿੱਚ ਜਿਹੜਾ ਮਾਤਮ ਛਾਇਆ ਹੋਇਆ, ਪੂਰਾ ਪਰਿਵਾਰ ਉਸ ਪਰਿਵਾਰ ਨਾਲ, ਪੂਰਾ ਪਿੰਡ ਜਿਹੜਾ ਉਸ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਉਹਨਾਂ ਦੇ ਘਰ ਇਕੱਠਾ ਹੋਇਆ। ਔਰ ਉਸ ਦੁੱਖ ਦੀ ਘੜੀ ਵਿੱਚ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਸ ਦੀ ਪਤਨੀ ਪ੍ਰੀਤ ਕੌਰ, ਜੋ ਪਹਿਲਾਂ ਆਸਟ੍ਰੇਲੀਆ ਗਈ ਹੋਈ ਸੀ ਤੇ ਹੁਣ 3 ਸਾਲ ਪਹਿਲਾਂ ਜਿਹੜਾ ਭਗਵੰਤ ਸਿੰਘ ਹੈ, ਜਿਸ ਦੀ ਉਮਰ ਤੇ 37 ਸਾਲ ਦੱਸੀ ਜਾ ਰਹੀ ਹੈ, ਉਹ ਆਸਟ੍ਰੇਲੀਆ ਗਿਆ ਤੇ ਅੱਜ ਇਹ ਭਾਣਾ ਵਰਤਣ ਨਾਲ ਪੂਰਾ ਪਿੰਡ ਜਿਹੜਾ ਹੈ ਸੋਗ ਦੀ ਲਹਿਰ ਵਿੱਚ ਡੁੱਬਿਆ ਹੋਇਆ ਹੈ।